ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਇੱਕ ਸਵਾਲ ਪਹੁੰਚਾ ਕਿ ਸਾਨੂੰ ਰਾਤ ਨੂੰ ਗਹਿਰੀ ਨੀਂਦ ਨਹੀਂ ਆਉਂਦੀ, ਉਹਦੇ ਵਾਸਤੇ ਜੇ ਕੋਈ ਘਰੇਲੂ ਨੁਸਖਾ ਹੈ ਤਾਂ ਸਾਨੂੰ ਦੱਸਿਆ ਜਾਵੇ। ਸੋ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਆਪਾਂ ਸਿਮਰਨ ਕਰਕੇ ਆਪਣੇ ਮਨ ਨੂੰ ਵਿਚਾਰਿਤ ਕਰਨਾ। ਜੇ ਆਪਾਂ ਵਿਚਾਰਿਤ ਕਰ ਲਾਂਗੇ, ਸਾਨੂੰ ਨਾ ਕੋਈ ਦਵਾਈ ਖਾਣ ਦੀ ਲੋੜ, ਨਾ ਕੋਈ ਘਰੇਲੂ ਨੁਸਖਾ ਵਰਤਣ ਦੀ ਲੋੜ। ਦੇਖੋ, ਸਿਮਰਨ ਸਾਰੇ ਜੀਵ ਨਹੀਂ ਕਰਦੇ, ਬਸ ਵਿਚਾਰਾਂ ਦੇ ਵਿੱਚ ਆਪਾਂ ਸੌਣ ਦੀ ਕੋਸ਼ਿਸ਼ ਕਰਦੇ ਹਾਂ ਤੇ ਜਦੋਂ ਵਿਚਾਰਾਂ ਦੇ ਨਾਲ ਸੌਂਦੇ ਹਾਂ ਤਾਂ ਸਾਡੇ ਅੰਦਰ ਕਈ ਤਰ੍ਹਾਂ ਦੇ, ਜਿਵੇਂ ਕਿ ਆਪਾਂ ਨੂੰ ਡਰ ਲੱਗਦਾ ਕਿਸੇ ਚੀਜ਼ ਦਾ, ਕਿਸੇ ਚੀਜ਼ ਦਾ ਫਿਕਰ ਲੱਗਦਾ ਆ, ਜਾਂ ਆਪਾਂ ਕਿਸੇ ਚੀਜ਼ ਬਾਰੇ ਜ਼ਿਆਦਾ ਸੋਚੀ ਜਾਂਦੇ ਹਾਂ, ਇੱਦਾਂ ਦੇ ਫੁਰਨੇ ਹੁੰਦੇ ਆ, ਤਾਂ ਕਰਕੇ ਆਪਾਂ ਨੂੰ ਨੀਂਦ ਨਹੀਂ ਆਉਂਦੀ। ਜੇ ਨੀਂਦ ਆਉਂਦੀ ਵੀ ਆ ਤਾਂ ਬੜੇ ਥੋੜ੍ਹੇ ਟਾਈਮ ਦੀ ਨੀਂਦ ਆਉਂਦੀ ਆ। ਤੁਹਾਨੂੰ ਇੱਕ ਘਰੇਲੂ ਨੁਸਖਾ ਦੱਸਦੇ ਆ ਕਿ ਜੇ ਤੁਹਾਨੂੰ ਨੀਂਦ ਨਾ ਆਉਣ ਦੀ ਸਮੱਸਿਆ ਆ, ਗਹਿਰੀ ਨੀਂਦ ਨਹੀਂ ਆਉਂਦੀ, ਤੁਸੀਂ ਕੀ ਕਰਨਾ ਕਿ ਰਾਤ ਨੂੰ ਜਦੋਂ ਵੀ ਦੁੱਧ ਪੀਣਾ ਹੈ, ਦੁੱਧ ਗਰਮ ਪੀਣਾ ਹੈ, ਠੰਡਾ ਦੁੱਧ ਨਹੀਂ। ਜਦੋਂ ਵੀ ਆਪਾਂ ਰਾਤ ਨੂੰ ਗਰਮ ਦੁੱਧ ਪੀਣਾ ਆ, ਤੁਸੀਂ ਇੱਕ ਗਲਾਸ ਪੀਂਦੇ ਹੋ, ਇੱਕ ਕੱਪ ਪੀਂਦੇ ਹੋ, ਜਿੰਨਾ ਵੀ ਪੀਂਦੇ ਹੋ ਉਸੇ ਤਰ੍ਹਾਂ ਪੀਣਾ। ਇਹਦੇ ਵਿੱਚ ਤੁਸੀਂ ਇੱਕ ਚੁਟਕੀ ਜੈਫਲ ਦਾ ਪਾਊਡਰ ਮਿਲਾ ਲਓ, ਇੱਕ ਚੁਟਕੀ ਜਾਂ ਦੋ ਚੁਟਕੀ, ਇਸ ਤੋਂ ਜ਼ਿਆਦਾ ਨਹੀਂ। 3 ਜਾਂ 4 ਦਿਨ ਲਗਾਤਾਰ ਵਰਤੋ, ਤੁਹਾਨੂੰ ਜਿਹੜੀ ਨੀਂਦ ਨਾ ਆਉਣ ਦੀ ਸਮੱਸਿਆ ਆ ਉਹ ਠੀਕ ਹੋ ਜਾਊਗੀ, ਤੁਹਾਨੂੰ ਬਹੁਤ ਗਹਿਰੀ ਨੀਂਦ ਆਊਗੀ।